ਤਿੰਨ ਜੂਨ ਬਠਿੰਡਾ ਸਬਜ਼ੀ ਮੰਡੀ ਦਾ ਰੇਟ ਅਪਡੇਟ ਕਰ ਰਹੇ ਹਾਂ ਜੀ।
ਤੇ ਮਧੂ ਹੈ ਜੀ ਸੋਲਾਂ ਤੋਂ ਸਤਾਰਾਂ, ਪੰਦਰਾਂ, ਸੋਲਾਂ, ਸਤਾਰਾਂ।
ਧਨੀਆ ਹੈਗਾ ਜੀ ਸੌ ਰੁਪਏ ਪ੍ਰਤੀ ਕਿਲੋ।
ਖੱਖੜੀ ਹੈਗੀ ਹੈ ਜੀ ਦਸ ਰੁਪਏ ਪ੍ਰਤੀ ਕਿਲੋ, ਅੱਠ ਤੋਂ ਲੈ ਕੇ ਦਸ ਰੁਪਏ ਪ੍ਰਤੀ ਕਿਲੋ। ਦਸ ਰੁਪਏ ਕਿਲੋ ਅੰਕਲ?
ਇਹ ਗੁੱਟੀ ਹੁੰਦੀ ਹੈ ਦਸ ਰੁਪਏ।
ਦਸ ਰੁਪਏ ਦੀ ਗੁੱਟੀ।
ਦੂਜੀ ਸੀਗੀ ਉਹ ਬਾਰਾਂ ਰੁਪਏ ਦੀ ਨਾਲ।
ਦਸ ਰੁਪਏ ਦੀ ਗੁੱਟੀ, ਤਲਾਈ ਵਾਲਾ ਸਾਗ ਹੈ ਜੀ। ਤੋਰੀ ਹੈਗੀ ਹੈ ਜੀ ਵੀਹ ਰੁਪਏ ਪ੍ਰਤੀ ਕਿਲੋ। ਵੱਧ ਤੋਂ ਵੱਧ, ਘੱਟ ਤੋਂ ਘੱਟ ਇੱਕੋ ਰੇਟ ਹੈ ਜੀ, ਵੀਹ ਰੁਪਏ ਪ੍ਰਤੀ ਕਿਲੋ। ਕੱਦੂ ਦਾ ਰੇਟ ਹੈਗਾ ਜੀ ਵੱਧ ਤੋਂ ਵੱਧ ਵੀਹ ਰੁਪਏ ਤੇ ਘੱਟ ਤੋਂ ਘੱਟ ਪੰਦਰਾਂ ਰੁਪਏ ਪ੍ਰਤੀ ਕਿਲੋ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪੂਰਾ ਫਰੈਸ਼ ਤਾਜ਼ਾ ਕੱਦੂ ਹੈ ਜੀ। ਤਰ ਕੱਕੜੀ ਵਿਕੀ ਹੈ ਜੀ ਪੰਦਰਾਂ ਰੁਪਏ ਪ੍ਰਤੀ ਕਿਲੋ। ਅੱਠ ਤੋਂ ਲੈ ਕੇ ਦਸ ਕਿਲੋ ਦੇ ਕਰੀਬ ਲਿਫਾਫੇ ਦਾ ਵਜ਼ਨ ਹੋਊਗਾ ਜੀ। ਇਹ ਮੰਡੀ ਦੇ ਵਿੱਚ ਕੁਆਂਟੀਟੀ ਦੇ ਵਿੱਚ ਮਾਲ ਲੈਣਾ ਪੈਂਦਾ ਹੈ ਜੀ। ਕਿਲੋ, ਦੋ ਕਿਲੋ ਜਾਂ ਪਾਈਆ ਨਹੀਂ ਮਿਲਦਾ। ਵੱਧ ਕੁਆਂਟੀਟੀ ਦੇ ਵਿੱਚ ਤੁਸੀਂ ਹੋਲਸੇਲ ਰੇਟ ਤੇ ਮੰਡੀ 'ਚ ਸਮਾਨ ਲੈ ਸਕਦੇ ਹੋ। ਹਾਂ, ਚਿੱਬੜ ਹੈਗਾ ਜੀ ਬਾਰਾਂ ਰੁਪਏ ਪ੍ਰਤੀ ਕਿਲੋ। ਇਹ ਕਰੇਟੀ ਦਾ ਵਜ਼ਨ ਹੋਊਗਾ ਜੀ ਘੱਟੋ ਘੱਟ ਬਾਰਾਂ ਤੇਰਾਂ ਕਿਲੋ। ਲਾਲ ਟਮਾਟਰ ਦਸ ਰੁਪਏ ਪ੍ਰਤੀ ਕਿਲੋ। ਅਚਾਰੀ ਅੰਬ ਹੈਗਾ ਜੀ ਪੰਦਰਾਂ ਰੁਪਏ ਪ੍ਰਤੀ ਕਿਲੋ। ਸਾਈਜ਼ ਹੈਗਾ ਜੀ ਮੀਡੀਅਮ ਤੇ ਲਾਰਜ। ਬੈਂਗਣੀ ਹੈਗੀ ਹੈ ਜੀ ਦਸ ਰੁਪਏ ਪ੍ਰਤੀ ਕਿਲੋ। ਪੱਚੀ ਰੁਪਏ ਪ੍ਰਤੀ ਕਿਲੋ ਕਟਹਲ ਹੈ ਜੀ, ਪੱਚੀ ਰੁਪਏ ਪ੍ਰਤੀ ਕਿਲੋ। ਇੱਕ ਮਿੰਟ ਲੈਂਦੀ ਜੀ, ਵਧੀਆ ਮੰਡੀ।
ਅਰਬੀ ਹੈ ਜੀ ਪੰਜਾਹ ਰੁਪਏ, ਪੰਜਾਹ ਰੁਪਏ ਕਿਲੋ। ਵਜਨ ਲਿਫਾਫੇ ਦਾ ਹੋਊਗਾ ਜੀ ਘੱਟੋ ਘੱਟ ਦਸ ਕਿਲੋ ਦੇ ਕਰੀਬ। ਨਿੰਬੂ ਰਿਹਾ ਜੀ ਸੱਠ ਰੁਪਏ ਪ੍ਰਤੀ ਕਿਲੋ, ਸੱਠ ਤੇ ਪੈਂਹਠ ਰੁਪਏ।
ਛੋਟੀ ਦੇਸੀ ਅੰਬੀ ਹੈਗੀ ਜੀ ਦਸ ਰੁਪਏ ਪ੍ਰਤੀ ਕਿਲੋ। ਪੇਠਾ ਹੈਗਾ ਜੀ ਸੱਤ ਰੁਪਏ ਪ੍ਰਤੀ ਕਿਲੋ।
ਪੱਚੀ ਬਾਈ ਵੀਹ।
ਪੱਚੀ ਬਾਈ ਵੀਹ।
ਸ਼ਿਮਲੇ ਵਾਲੀ ਹੈਗੀ ਹੈ ਪੈਂਤੀ ਚਾਲੀ।
ਸ਼ਿਮਲੇ ਵਾਲੀ ਹੈਗੀ ਜੀ ਪੈਂਤੀ ਚਾਲੀ ਰੁਪਏ ਪ੍ਰਤੀ ਕਿਲੋ।
ਭਿੰਡੀ ਰਹੀ ਜੀ ਦਸ, ਬਾਰਾਂ ਤੇ ਪੰਦਰਾਂ ਰੁਪਏ ਪ੍ਰਤੀ ਕਿਲੋ। ਹਾਂਜੀ, ਕਿਸਾਨ ਵੀਰ ਨਾਲ ਗੱਲ ਕੀਤੀ, ਆਵਾਜ਼ ਕਿਸੇ ਕਾਰਨ ਕਰਕੇ ਰਿਕਾਰਡ ਨਹੀਂ ਹੋ ਪਾਈ ਮਾਈਕ ਦੇ ਵਿੱਚ। ਮੈਂ ਦੁਬਾਰਾ ਕਿਤੇ ਇਹਨਾਂ ਨਾਲ ਗੱਲ ਜ਼ਰੂਰ ਕਰੂੰਗਾ। ਅਤੇ ਇਹਨਾਂ ਨੂੰ ਪੁੱਛਿਆ ਤਾਂ ਇਹ ਕਹਿੰਦੇ ਵੀ ਕਾਫੀ ਮੰਦਾ ਹੈ, ਵੀ ਰੇਟ ਚਾਰ ਪੰਜ ਰੁਪਏ ਪ੍ਰਤੀ ਕਿਲੋ ਜਿਹੜੀ ਪੱਤਾ ਗੋਭੀ ਉਹ ਲੈ ਕੇ ਆਏ ਨੇ, ਮੰਡੀ ਦੇ ਵਿੱਚ ਵੇਚ ਰਹੇ ਨੇ। ਅਤੇ ਕਾਫੀ ਕਹਿੰਦੇ ਵੀ ਜਿਹੜੇ ਕਿਸਾਨ ਵੀਰ ਨੇ ਉਹ ਕਹਿ ਰਹੇ ਨੇ ਵੀ ਰੇਟ ਕਾਫੀ ਮੰਦੇ ਨੇ ਮੰਡੀ ਦੇ ਵਿੱਚ।